ਮੈਂ ਜਦੋਂ ਤੁਹਾਡੇ ਤੇ ਕਬੱਡੀ, ਮੇਰੀ ਲੱਤਾਂ ਨਹੀਂ ਕੰਮ ਕਰਦੀਆਂ, ਕੀ ਗੱਲ ਆ? ਮੈਂ ਕਿਹਾ ਕੋਈ ਨਹੀਂ ਪੁੱਤ, ਤਗੜਾ ਹੋ ਜਾਏਗਾ। ਮੈਂ ਆਮ ਸੁਣਦਾ ਜੱਫਾ ਨਾ ਪਿਆ, ਮੈਂ ਨਾ ਵੀ ਕਿਹੜਾ ਦੁਨੀਆ ਤੇ ਰੇਡਰ ਹੋਇਆ, ਜੇ ਉਹ ਪੱਗ ਲਹਿ ਗਈ। ਮੈਂ ਕਿਹਾ ਹਰਜੀਤ ਬਾਜਾਖਾਨਾ ਸਮੇਂ ਦੇ ਮੁਤਾਬਕ ਬਹੁਤ ਵਧੀਆ ਰੇਡਰ ਹੋਇਆ ਤੇ ਬੜਾ ਤਗੜਾ ਖੇਡਿਆ। ਜਿਹੜੇ ਮੇਰੇ ਉਹਦੇ ਨਾਲ ਮੈਚ ਹੋਏ, ਲਾ ਲਓ 91, 92 ਦੇ ਵਿੱਚ, ਜੇ ਮੈਂ ਇੱਥੇ ਗੱਲ ਕਰਦਾ ਹਰਜੀਤ ਬਾਰੇ ਤੇ ਮੈਂ ਬੱਚਾ ਵੀ ਕਹਦਾ, ਕੋਈ ਵੱਡੀ ਗੱਲ ਨਹੀਂ, ਉਮਰ ਦਾ ਹੀ ਫਰਕ ਸੀ। ਹਾਂਜੀ। ਫਿਰ ਉਹ ਬੰਦੇ ਨੇ ਜਿੰਨੇ ਮੇਰੇ ਨਾਲ ਮੈਚ ਖੇਡੇ, ਜੀ। ਮੈਨੂੰ ਮੈਚ ਤੋਂ ਬਾਅਦ ਹੱਸ ਕੇ, ਅੱਜ ਉਹ ਬੰਦਾ ਨਹੀਂ ਇੱਥੇ ਹੈਗਾ, ਕੋਈ ਰਗੁੰਤੂ ਬਰਿੰਦੂ ਕਰਦੇ ਆ, ਆਪਾਂ ਵੀ ਚੱਲ ਜਾਣਾ। ਹਾਂਜੀ, ਬਿਲਕੁਲ। ਉਸਨੇ ਇਹ ਗੱਲ ਮੈਨੂੰ ਆਖੀ ਆ ਵੀ ਅੰਕਲ ਜੀ, ਮੈਂ ਜਦੋਂ ਤੁਹਾਡੇ ਤੇ ਕਬੱਡੀ, ਮੇਰੀ ਲੱਤਾਂ ਨਹੀਂ ਕੰਮ ਕਰਦੀਆਂ, ਕੀ ਗੱਲ ਆ? ਮੈਂ ਕਿਹਾ ਕੋਈ ਨਹੀਂ ਪੁੱਤ, ਤਗੜਾ ਹੋ ਜਾਏਗਾ।
ਜੀ, ਜੀ।
ਉਦੋਂ ਬਾਅਦ ਜਦੋਂ ਅਖਬਾਰਾਂ ਤੇ ਆਮ ਆਉਣ ਡਿਆ ਪਿਆ, ਹਰਜੀਤ ਬਾਜਾਖਾਨਾ, ਹਰਜੀਤ ਬਾਜਾਖਾਨਾ। ਜੀ। ਮੇਰੇ ਬੜੇ ਮੈਚ ਹੋਏ ਆ ਜੀ। ਜੀ। ਮੇਰੇ ਕੋਲ ਕਰਨਪੁਰ ਖੇੜੀ ਕੋਲ ਭੱਜਾ, ਜੀ। ਚਾਰ ਹੱਥ। ਫਗਵਾੜੇ 97 ਚ ਮੈਚ ਹੋਇਆ ਜੀ। ਚਾਰ ਟੱਚ, ਚਾਰੇ ਨੰਬਰ ਉਹਦੇ।
ਜੀ, ਮੈਂ ਦੇਖਿਆ ਸੀ ਫਗਵਾੜੇ ਵਾਲਾ।
ਹਾਂਜੀ, ਸ਼ਾਇਦ ਤੁਸੀਂ ਉੱਥੇ ਹੋ।
ਜੀ, ਮੈਂ ਉੱਥੇ ਸੀ, ਹਾਂਜੀ, ਫਗਵਾੜੇ।
ਤੇ ਫਿਰ ਉਦੋਂ ਬਾਅਦ ਥੋੜ੍ਹੇ ਦਿਨੀਂ ਬਾਅਦ ਸਾਡੇ 17 ਤਰੀਕ ਨੂੰ ਘੁਮਾਣੀ ਮੈਚ ਸੀ। ਜੀ। ਇਹ 13 ਤਰੀਕ ਦਾ ਸੀ, ਉਹ 17 ਦਾ ਸੀ। ਜੀ। ਹੱਸ ਹੁੱਸ ਕੇ ਮੈਨੂੰ ਸ਼ੀਤਲ ਜੌਹਲ ਸਾਹਿਬ ਨੇ ਟੀਮ ਨੂੰ ਉਦੋਂ ਤਿਆਰ ਕੀਤੀ ਸੀ।
ਜੀ, ਬਿਲਕੁਲ।
ਤੇ ਮੈਨੂੰ ਹੱਸ ਕੇ ਆਂਹਦਾ ਵੀ ਰਾਣਾ ਜੀ, ਨਾਂ ਬੜਾ ਛੱਡ ਦਿਓ। ਮੇਰੀ ਕੋਈ ਬਾਅਦ ਗੱਲ ਹੋਈ ਉਹਨਾਂ ਦੀ। ਮੈਂ ਜੀ ਛੱਡੀ ਤੇ ਹੈਗੀ ਜੌਹਲ ਸਾਹਿਬ, ਪਰ ਹੁਣ ਲੋਈ ਨਹੀਂ ਛੱਡਦੀ, ਮੈਂ ਕਿਹਾ। ਜੀ। ਹੁਣ ਮੈਂ ਕਿਹਾ 100 ਤੇ ਖੇਡਿਆ, 50 ਤੇ ਖੇਡਿਆ, ਤੇ ਘੜੀ ਕੁ ਨੂੰ ਮੇਰਾ ਖਿਆਲ 4000 ਰੁਪਈਆ ਮਿਲ ਜਾਣਾ। ਮੈਂ ਕਿਹਾ ਇਸ ਕਰਕੇ ਹੁਣ ਖੇਡਣੀ ਪੈਂਦੀ ਆ। ਤੇ ਬਾਕੀ ਮੈਂ ਕਿਹਾ ਤੁਸੀਂ 13 ਤਰੀਕ ਨੂੰ, 17 ਨੂੰ ਮੈਚ ਹੈ ਘੁਮਾਣੀ, ਜ਼ਰੂਰ ਆਇਓ। ਤੇ ਮੈਨੂੰ ਤਾਂ ਪਾਉ ਚ ਪੰਜਾਂ ਚੌਂ ਦਿਨ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਜ਼ਰੂਰ ਆਇਓ। ਅੱਜ ਉਹ ਚੱਲ ਗਿਆ ਬੰਦਾ ਜੀ, ਸਾਡੇ ਕੋਲ ਵਿਛੜ ਗਿਆ। ਉੱਥੇ ਗਿਆ, ਗੱਡੀ 'ਚੋਂ ਉਤਰਿਆ, ਟਰੈਕ ਸੂਟ ਪਾਇਆ, ਮੇਰੇ ਲਾਗੇ ਕੁਲਬੀਰਾ ਢਿੱਲਵਾਂ ਵਾਲਾ ਖਲੋਤਾ ਸੀ। ਜੀ। ਉਤਰ ਕੇ ਬੰਦੇ ਨੇ ਗੱਡੀ 'ਚੋਂ ਭੱਜ ਕੇ ਨਮਸਕਾਰ ਕੀਤਾ, ਮੈਂ ਗੋਡੇ ਨਾਲ ਹੱਥ, ਮੈਂ ਗਾੜੀ ਬਾਂਹ ਫੜ ਲਈ, ਮੈਂ ਰਣਜੀਤ ਸਿੰਘ ਨਹੀਂ ਪਈ। ਤੇ ਮੈਨੂੰ ਹੱਸ ਕੇ ਆਂਹਦਾ, ਅੰਕਲ ਜੀ, ਅੱਜ ਕਿਹਦੀ ਵਾਰੀ ਆ? ਮੈਂ ਬੜੇ ਵਾਰੀ ਜ਼ਿਕਰ ਅੱਗੇ ਵੀ ਕੀਤਾ। ਜੀ। ਮੈਂ ਕਿਹਾ ਪੁੱਤ ਤੇਰੀ ਵਾਰੀ ਅੱਜ, ਕਾਇਮ ਹੋ ਕੇ ਖੇਡੀਂ, ਐਵੇਂ ਢਿੱਲਾ ਨਾ ਖੇਡੀਂ। ਹੱਸ ਪਿਆ। ਮੈਂ ਉਹ ਬੈਨਰ ਲੱਗੇ ਸਾਹਮਣੇ। ਜੀ। ਰੇਡ ਪਾਈ ਆ ਪਹਿਲੀ, ਮੇਰੇ ਨਾਲ ਸਿਕੰਦਰ, ਸੁਖਰਾਜ, ਚਾਰ ਜਾਫੀ ਖਲੋਤੇ ਸੀ।
ਕਿਆ ਬਾਤ।
ਪਹਿਲੀ ਬੰਦੇ ਨੇ ਰੇਡ ਪਾਈ ਆ, ਆਣ ਕੇ ਖਲੋਤਾ ਜਿੱਦਾਂ ਆਉਂਦਾ ਸੀ। ਜੀ। ਤੇ ਮੈਂ ਉਹਦੇ ਲੱਗ ਗਿਆ ਜੀ। ਜੀ। ਜਦੋਂ ਕਟਾਈ ਹੋਈ, ਧੌਣ ਤੇ ਹੱਥ ਰੱਖ ਕੇ ਮੈਂ ਢਾਕ ਮਾਰੀ, ਡਿੱਗ ਪਿਆ। ਰਿੜ੍ਹਦਾ ਰੁੜ੍ਹਦਾ ਢੇਰੀ ਕੋਲ ਜਾ ਕੇ ਨਿੱਕਰ ਨੁੱਕਰ ਨੂੰ ਝਾੜ ਕੇ ਤੇ ਹੱਸ ਪਿਆ। ਜੀ। ਚਲੋ ਨਾਲ ਉਹਦੇ ਸ਼ੀਰਾ ਮੁੰਡਾ ਸੀ। ਜੀ। ਉੱਧਰ ਬਹੁਤ ਰੇਡਰ ਵਧੀਆ, ਚਾਰ ਪੰਜ ਰੇਡਰ ਸੀ। ਜੀ, ਜੀ। ਠੰਡ ਦਾ ਮੌਕਾ ਸੀ। ਮੈਂ ਲਗਾਤਾਰ ਹੀ ਸਾਰਿਆਂ ਦੇ ਲੱਗੀ ਗਿਆ ਵੀ ਠੰਡ ਸੀ, ਜਨਵਰੀ ਦਾ ਮਹੀਨਾ ਸੀ। ਜੀ। ਮੇਰਾ ਫਿਰ ਚੌਥੀ ਰੇਡ ਆਇਆ ਉਹ। ਜੀ। ਤੇ ਮੈਂ ਜਦੋਂ ਫਿਰ ਕੁੱਟ ਕੇ ਫੜ ਕੇ ਲੱਕੋਂ ਚੁੱਕ ਕੇ ਸਟੇਜ ਵੱਲ ਮੂੰਹ ਕਰਤਾ। ਮੈਂ ਕਿਹਾ, ਲਓ ਜੀ ਹਰਜੀਤ ਸਿੰਘ ਜੀ, ਮੌਜਾਂ ਲਓ। ਮਗਰੋਂ ਮੈਂ ਨਹੀਂ ਲੱਗਾ। ਮੇਰਾ ਖਿਆਲ 15-20 ਰੇਡਾਂ ਪਾਈਆਂ ਬੰਦੇ ਨੇ, ਸਾਰਿਆਂ ਦੇ, ਨਹੀਂ ਰੁਕਿਆ। ਤੇ ਫਿਰ ਮਗਰੋਂ ਥੋੜ੍ਹੀ ਹੱਸ ਕੇ ਆਂਹਦਾ, ਅੰਕਲ ਜੀ ਉਹ ਕਰਤੀ। ਮੈਂ ਕਿਹਾ ਭਾਈ ਤੂੰ ਹੁਣ ਗੁਰਦਾਸਪੁਰ ਚ ਆਇਆ ਹਾਂ। ਉਦੋਂ ਬਾਅਦ ਮੇਰਾ ਮੈਚ ਉਹਦੇ ਨਾਲ ਜੀ, ਜਿਹੜੇ ਕਈ ਬੰਦੇ ਕਿੰਤੂ ਪਰੰਤੂ ਕਰ ਦਿੰਦੇ ਆ, ਜੇ ਉਹ ਨੌਸ਼ਹਿਰਾ ਪੰਨੂਆਂ ਸਰਹਾਲੀ ਦੇ ਕੋਲ। ਜੀ। 3 ਸਾਲ ਪੰਜਾਬ ਦੇ ਸਾਰੇ ਸਟਾਰ ਬੰਦੇ ਉੱਥੇ ਖੇਡੇ ਆ। ਵੱਡਾ ਟੂਰਨਾਮੈਂਟ ਕਰਾਇਆ, ਉਹ 3 ਸਾਲ ਹੀ ਲਗਾਤਾਰ ਉੱਥੇ ਹਰਿਆ। ਜੀ। ਫੜਿਆ ਵੀ ਆ, ਭੱਜਿਆ ਵੀ ਆ ਲੀਗ। ਫੇਰ ਉਦੋਂ ਬਾਅਦ ਬਾਰਡਰ ਤੇ ਪਿੰਡ ਵਾ ਢੋਲਣ ਠੱਠੀ। ਜੀ। ਰਾਜੋਕੇ ਖੇਮਕਰਨ, ਬਿਲਕੁਲ ਪਾਕਿਸਤਾਨ ਦੇ ਕੋਲ। ਜੀ। ਉੱਥੇ ਬੰਦੇ ਨੂੰ ਆਣ ਕੇ ਸਾਈ ਦਿੱਤੀ ਆ। ਜੀ। ਇੱਕ ਮੇਲਾ ਇੱਕ ਹਫ਼ਤਾ ਪਹਿਲਾਂ ਖੇਡਿਆ, ਉੱਥੇ ਰੁਕਿਆ ਨਹੀਂ। ਸਾਰੇ ਸਾਡੇ ਮੁੰਡੇ ਵਧੀਆ ਵਧੀਆ ਗਏ, ਮੈਂ ਨਹੀਂ ਗਿਆ। ਉਹ ਲਾਖਣਾ ਪਿੰਡ ਵਾ, ਅੱਜ ਵੀ ਮੌਜੂਦਾ ਕਿਤੇ ਪੰਚਾਇਤ ਜਾਂ ਕੋਈ ਬੰਦੇ ਨੂੰ ਪੁੱਛ ਸਕਦੇ ਹੋ। ਵਾਹ। ਪਹਿਲਾਂ ਤਾਂ ਮੈਂ ਇੱਥੇ ਝੂਠ ਮਾਰਦੇ ਮੈਨੂੰ ਆਦਤ ਹੀ ਨਾ, ਮੈਂ ਮਾਰਾਂ ਹੀ।
ਜੀ, ਬਿਲਕੁਲ।
ਉੱਥੇ ਬੰਦੇ ਜਦੋਂ ਇਹ ਨਹੀਂ ਰੁਕਿਆ, ਉੱਥੇ ਉਹਨਾਂ ਨੇ ਆਖਿਆ ਵੀ ਚਲੋ ਬਾਂਹ ਬੂੰਹ ਖੜੀ ਕਰ, ਵਧੀਆ ਐਕਸ਼ਨ ਬੰਦੇ ਦੇ ਵਿੱਚ ਸੀ। ਉਹਨਾਂ ਆਖਿਆ ਹੁੰਦਾ ਰਾਣਾ ਅੱਜ ਤੇ ਫੇਰ ਦੋ ਆਂਦਾ ਵੀ ਕੋਈ ਤੁਸੀਂ ਲੈ ਆਉਂਦੇ। ਜੀ। ਉੱਥੇ ਕੋਈ ਮਸਾਲਾ ਵੀ ਲੱਗ ਗਿਆ। ਉਹ ਦੋਵੇਂ ਪੰਚਾਇਤਾਂ ਜਿਹੜੀਆਂ ਲਾਖਣੇ ਵਾਲੀਆਂ, ਢੋਲਣ ਠੱਠੀ ਵਾਲੀ, ਉਹਨਾਂ ਗੱਡੀ ਕੀਤੀ ਸੀ ਤੇ ਮੇਰੇ ਕੋਲ ਆ ਗਏ। ਅੱਛਾ। ਕਿਉਂ ਮਾਝਾ ਸਾਡਾ ਜਿਹੜਾ ਪਿਆਸ 10-10, 12-12 ਸਾਲ ਖੇਡਿਆ ਲਗਾਤਾਰ ਸਾਰੇ। ਜੀ। ਆਉਂਦਿਆਂ ਪੁੱਛਿਆ ਕਿਛਿਆ ਨੇ, ਗਾਲ ਮੰਦਾ ਕਰਨ ਡਿਆ ਵੀ। ਮੈਂ ਕਿਹਾ ਜੀ ਆਂਦੇ ਆ ਮਾਝੇ ਦੇ ਆ, ਜੇ ਉਹ ਪੱਗ ਲਹਿ ਗਈ। ਮੈਂ ਕਿਹਾ ਕੋਈ ਗੱਲ ਨਹੀਂ ਕੋਈ। ਜੀ। ਬੈਠਿਆਂ ਦਾ ਗੱਲ, ਮੈਂ ਕਿਹਾ ਵਧੀਆ ਵਾ, ਚੰਗਾ ਵਾ ਮੁੰਡਾ, ਜੀ, ਬਿਲਕੁਲ। ਤੇ ਸਾਡਾ ਫਰਕ ਆ।
ਕੋਈ ਸ਼ੱਕ ਨਹੀਂ।
ਆਂਦੇ ਵੀ ਸ਼ੱਬੇ ਨੂੰ, ਮੈਂ ਕਿਹਾ ਮੈਂ ਨਹੀਂ ਆਖਣਾ, ਤੁਸੀਂ ਜਾਓ ਸ਼ੱਬੇ ਨੂੰ ਕਹਿਓ ਤੇ ਉਹਨੂੰ ਦੱਸਿਓ ਤੇ ਆਪਾਂ ਮੈਚ ਖੇਡਾਂਗੇ। ਚਲੋ ਜੀ, ਅਸੀਂ ਪੰਜ ਕੁ ਬੰਦੇ ਰੇਡਰ ਜਿਹੜੇ ਨਾਲ ਕੇ ਛੇ ਸੱਤ ਕੱਤੇ ਨੂੰ ਦੇਸੀ। ਜੀ। ਅੱਜ ਵੀ ਉੱਥੇ ਮੌਜੂਦਾ, ਜੇ ਕਿਤੇ ਜਾ ਕੇ ਮੌਕਾ ਪੁੱਛ ਲਓ ਮੇਰੇ ਤੋਂ ਬਗੈਰ ਤੋਂ। ਜੀ। ਗਏ ਉੱਥੇ, ਇਹ ਵੀ ਇਹਨਾਂ ਨਾਲ ਗਾਗੋ। ਜੀ। ਤੇ ਨਾਲ ਉਹ ਮੁੰਡਾ ਸਰਪੰਚ 40 ਸਾਲਾਂ ਖੇਡਿਆ, ਮੈਂ ਨਾਂ ਭੁੱਲ ਗਿਆ, ਲੁਧਿਆਣੇ ਲਾਗੇ ਦਾ। ਜੀ। ਰਾਜਾ ਤੇ ਕਾਲਾ ਗਾਜੀ ਆਣੀਆਂ। ਜੀ। ਇਹ ਛੇ ਸੱਤ ਬੰਦੇ ਉੱਥੇ ਵਧੀਆ ਗਏ ਆ। ਜਦੋਂ ਮੈਚ ਸ਼ੁਰੂ ਹੋਣ ਲੱਗਾ ਨਾ, ਮਤਲਬ ਆਖਰੀ ਮੈਚ ਸੀ। ਜੀ। ਮੈਂ ਇੱਕ ਪਲੇਅਰ ਨੂੰ ਆਖਿਆ, ਮੈਂ ਕਿਹਾ ਤੂੰ ਹਰਜੀਤ ਤੇ ਲੱਗ ਪਈ, ਆਪਾਂ ਮੈਚ ਵੀ ਜਿੱਤਣਾ, ਇੱਕ ਦਿਨ ਨਾਲ 2000 ਦਾ ਫਰਕ ਰੱਖਤਾ। ਬਿਲਕੁਲ ਜੀ। ਤੇ ਮੈਚ ਵੀ ਜਿੱਤਣਾ ਵਾ ਤੇ ਆਪਾਂ ਹੋਰ ਵੀ ਕੰਮ ਕਰਨਾ। ਜੀ। ਉਹ ਜਦੋਂ ਗਰਾਊਂਡ 'ਚ ਗਿਆ, ਜਾ ਕੇ ਵੇਖਿਆ ਮੁੰਡਾ, ਤੇ ਮੈਂ ਤੇ ਨਹੀਂ ਲੱਗਣਾ ਇੱਥੇ, ਮੈਂ ਸੱਟ ਲਵਾਉਣੀ ਆ। ਮੇਰੇ ਦਿਮਾਗ ਨੇ ਕੰਮ ਕੀਤਾ, ਮੈਂ ਕਿਹਾ ਅਸਲ ਵਿੱਚ ਤੇ ਹਰਜੀਤ ਦੀ ਤੇ ਤੇਰੀ ਕਬੱਡੀ ਲੋਕ ਵੇਖਣਾ, ਤੇ ਹੁਣ ਆਪਾਂ ਲੁਕਣਾ ਕਿਉਂ?
ਜੀ, ਬਿਲਕੁਲ।
ਚਲੋ ਵੇਖੋ ਜੀ, ਮਾਲਕ ਤੋਂ ਝੂਠ ਨਾ ਮਰਾਵੇ, ਉਹਨੇ ਰੇਡ ਪਾਈ। ਫਿਰ ਮੇਰਾ ਤਾਂ ਤੁਹਾਨੂੰ ਪਤਾ ਸੀ ਸੁਭਾਅ ਚਪੇੜਾਂ ਦਾ ਹੀ। ਜੀ। ਇੰਨੀਆਂ ਕੁ ਵੱਜ ਗਈਆਂ ਵੀ ਉਹ ਬੰਦਿਆਂ ਦੇ ਵਿੱਚ ਜਾ ਵੜਿਆ। ਉਹਨੇ ਪਾਈਆਂ ਜੀ ਮੇਰੇ ਤੇ ਉੱਥੇ ਸੱਤ ਰੇਡਾਂ। ਜੀ। ਜਿਸ 'ਚੋਂ ਚਾਰ ਜੱਫੇ, ਤਿੰਨ ਭੱਜਾ, ਇੱਕ ਡਬਲ, ਮਤਲਬ ਲਾ ਲਓ ਜਿੱਦਾਂ ਉਹ ਨੰਬਰ ਦੇ ਦਿੰਦੇ ਆ। ਜੀ। ਉਸ ਮੈਚ ਟੋਟਲ 13-14 ਰੇਡਾਂ ਪਾਈਆਂ ਵਾ, ਜਿਹੜੇ ਬਾਕੀ ਕਿਸੇ ਕੋਲ ਜੱਫਾ ਨਹੀਂ ਖਾਧਾ। ਇਹ ਬੰਦਿਆਂ ਨੇ ਬੜਾ ਮੈਨੂੰ ਪੁੱਛਿਆ ਜੀ, ਉਹ ਜੇ ਰੱਖ ਲਓ, ਮੈਂ ਕਿਹਾ ਜੀ ਮੈਂ ਤੇ ਆਪਣੀ ਗੱਲ ਕਰਦਾ ਵਾਂ ਵੀ ਉਹਨੇ ਸੱਤ ਰੇਡਾਂ ਪਾਈਆਂ, ਮੁੜ ਕੇ ਮੈਂ ਨਾ ਲੱਗਾ, ਨਾ ਮੈਂ ਉੱਤੇ ਜੀ। ਵੀ ਐਂ ਤੇ 13-14 ਪਾਈਆਂ, 13-14 ਰੇਡਾਂ ਪਾਈਆਂ। ਉਹਦੇ ਵਿੱਚੋਂ ਜਦੋਂ ਮੁੜ ਕੇ ਮੈਚ ਹਟ ਗਿਆ ਨਾ, ਜੀ। ਤੇ ਹੱਸਦਾ ਤੁਰਿਆ, ਤੈਨੂੰ ਪਤਾ ਹੱਸਦਾ ਆਉਂਦਾ, ਰੁਮਾਲੀ ਖੋਲ੍ਹੀ ਆਉਂਦਾ ਵਾ। ਤੇ ਆਣ ਕੇ ਫੇਰ ਮੇਰੇ ਉਦਾਂ ਹੀ ਨਾਮ ਲੱਗਾ। ਮੈਂ ਕਿਹਾ ਹਰਜੀਤ ਸਿਆਂ ਭਾਈ, ਤੂੰ ਵਧੀਆ ਪੁੱਤ। ਜੀ। ਤੇ ਮੈਂ ਕਿਹਾ ਪੰਚਾਇਤ ਭਲਾ ਕੀ ਆਂਦੀ, ਇਹਦੀ ਗੱਲ ਸੁਣ ਲਾ। ਜੀ। ਦੱਸ ਭਾਈ। ਮੈਂ ਕਿਹਾ ਜੀ ਦੱਸੋ ਹੁਣ, ਮੈਂ ਕਿਹਾ। ਜੀ। ਤੁਸੀਂ ਆਂਦੇ ਕੌਣ ਆ ਰਾਣਾ, ਰਾਣੀ ਦਾ ਨਾਮ ਬੜਾ ਤੁਸਾਂ ਕੀਤਾ, ਮੈਂ ਜੇ ਉਹ ਤੇ ਉਹ ਨਾ ਆਂਦਾ ਦੱਸੋ ਜੀ। ਹਰਜੀਤ ਨੇ ਹੱਸ ਕੇ ਇਹ ਗੱਲ ਕਹੀ, ਲੰਗੋਟਾ ਹੱਥ ਦੇ ਵਿੱਚ ਬੰਦੇ ਦੇ। ਜੀ। ਉਹ ਆਂਦਾ ਵੀ ਅੰਕਲ ਮੈਨੂੰ ਇਹਦੀ ਕਸਮ, ਮੈਂ ਇਹ ਗੱਲ ਨਹੀਂ ਕਹੀ, ਇਹ ਸਿਰਫ ਇਹਨਾਂ ਮਸਾਲੇ ਲਾਏ ਆ। ਤੇ ਮੈਂ ਫਿਰ ਆਖਿਆ, ਮੈਂ ਕਿਹਾ ਚੰਗਾ ਫਿਰ ਅਗਲੇ ਮੈਚ ਤੇ ਹਰਜੀਤ ਸਿੰਘ ਮਿਲਾਂਗੇ। ਜੀ, ਜੀ। ਉਹ ਆਂਦਾ ਅੰਕਲ ਜੀ ਮੁੜ ਕੇ ਖੇਡਣਾ ਨਹੀਂ ਉੱਧਰ ਢੇਰੀ ਵਾਲਾ।
ਬੰਦਾ ਉਹ ਗਿਆ ਹੀ ਨਹੀਂ ਜੀ। ਬਾਕੀ ਉਹ ਚੱਲ ਗਿਆ ਜੀ।
ਕਿਆ ਬਾਤ।
ਉਹ ਬੰਦਾ ਚੱਲ ਗਿਆ, ਆਹ ਵੀ ਚੱਲ ਜਾਣਾ। ਜਿਹੜੇ ਲੋਕ ਕਿੰਤੂ ਪਰੰਤੂ ਕਰਦੇ ਨੇ, ਜੇ ਹੁਣ ਮੈਂ ਆਮ ਸੁਣਦਾ ਜੱਫਾ ਨਾ ਪਿਆ, ਮੈਂ ਨਾ ਵੀ ਕਿਹੜਾ ਦੁਨੀਆ ਤੇ ਰੇਡਰ ਹੋਇਆ, ਨਾਲ ਤਾਂ ਕੋਈ ਪੈਦਾ ਹੋਇਆ।
ਜੀ ਜੀ।